ਦੋ ਹਜ਼ਾਰ ਤਿੰਨ ਦਾ ਉਹ ਸਾਲ ਸੀ। ਹਰ ਗਲੀ, ਹਰ ਕਾਲਜ ਦੀ ਕੰਟੀਨ 'ਚ ਇੱਕ ਹੀ ਕਰੇਜ਼ ਸੀ, ਤੇਰੇ ਨਾਮ ਵਾਲਾ ਸਲਮਾਨ ਦਾ ਲੰਮਾ ਹੇਅਰ ਸਟਾਈਲ, ਉਹ ਸੈਡ ਲਵ ਸਟੋਰੀਆਂ ਤੇ ਹਰ ਦਿਲ ਉੱਤੇ ਉਸ ਦਾ ਅਸਰ। ਟੀਵੀ 'ਤੇ ਵਰਲਡ ਕੱਪ ਦਾ ਜਨੂੰਨ ਸੀ। ਸ਼ੋਏਬ ਅਖਤਰ ਤੇਜ਼ੀ ਨਾਲ ਦੌੜ ਰਿਹਾ ਸੀ, ਪਰ ਸਚਿਨ ਦਾ ਉਹ ਅੱਪਰ ਕੱਟ ਪੁਆਇੰਟ ਤੋਂ ਉੱਪਰ ਜਾ ਰਿਹਾ ਸੀ ਤੇ ਪੂਰਾ ਮੁਹੱਲਾ ਗੂੰਜ ਉੱਠਦਾ ਸੀ। ਮੋਬਾਈਲ ਨਵਾਂ-ਨਵਾਂ ਸੀ, ਰਿਚਾਰਜ ਕੂਪਨ ਤੇ ਇੱਕ ਐਸਐਮਐਸ ਭੇਜਣਾ ਵੀ ਸੋਚ ਸਮਝ ਕੇ, ਹਰ ਸ਼ਬਦ ਮਹਿੰਗਾ ਲੱਗਦਾ ਸੀ। ਸਾਰਸ ਵਾਇਰਸ ਨੇ ਡਰ ਪੈਦਾ ਕੀਤਾ ਹੋਇਆ ਸੀ, ਪਰ ਦੇਸ਼ ਵਿੱਚ ਉਮੀਦਾਂ ਵੀ ਸੀ। ਵਾਜਪੇਈ ਜੀ ਦੀ ਇੰਡੋ-ਪਾਕ ਦੋਸਤੀ ਬੱਸ ਫਿਰ ਤੁਰ ਪਈ ਸੀ। ਸਿਨੇਮਾ ਘਰਾਂ 'ਚ ਮੁੰਨਾ ਬਾਈ ਐਮਬੀਬੀਐਸ ਆਪਣੇ ਮਸਤੀ ਭਰੇ ਅੰਦਾਜ਼ ਨਾਲ ਸਭ ਨੂੰ ਹਸਾ ਰਹੀ ਸੀ ਤੇ ਕੋਈ ਮਿਲ ਗਿਆ ਦਾ ਜਾਦੂ ਬਚਪਨ ਨੂੰ ਮੁੜ ਜਿਊਣ ਦਾ ਮੌਕਾ ਦੇ ਰਿਹਾ ਸੀ। ਘਰਾਂ 'ਚ ਮੰਮੀ-ਪਾਪਾ ਸਟਾਰ ਪਲੱਸ 'ਤੇ ਡਰਾਮੇ ਵੇਖ ਰਹੇ ਸੀ ਤੇ ਹੋਰ ਨਾਟਕ ਚੱਲ ਰਹੇ ਸੀ। ਤੇ ਅਸੀਂ ਚੁਪਕੇ-ਚੁਪਕੇ ਐਮਟੀਵੀ ਰੋਡੀਜ਼ ਤੇ ਚੈਨਲ ਵੀ 'ਤੇ ਆਪਣੀ ਦੁਨੀਆ ਵੇਖਦੇ ਸੀ। ਸੜਕਾਂ 'ਤੇ ਮਰੂਤੀ ਅੱਠ ਸੌ, ਸੈਂਟਰੋ ਤੇ ਹੀਰੋ ਹੋਂਡਾ ਬਾਈਕਾਂ ਦੀ ਦੌੜ ਸੀ। ਸਕੂਲ ਵਿੱਚ ਕੈਮਲਿਨ ਜਿਓਮੈਟਰੀ ਬਾਕਸ ਤੇ ਅਮੀਰ ਦੋਸਤ ਦੇ ਘਰ ਪਲੇਅਸਟੇਸ਼ਨ 'ਤੇ ਪ੍ਰਿੰਸ ਆਫ ਪਰਸ਼ੀਆ ਖੇਡਾਂ ਦਾ ਜਾਦੂ ਸੀ। ਹਾਂਜੀ, ਸਾਲ ਸੀ ਦੋ ਹਜ਼ਾਰ ਤਿੰਨ। ਜ਼ਿੰਦਗੀ ਸਾਦੀ ਸੀ, ਦੋਸਤੀ ਅਸਲੀ ਸੀ ਤੇ ਹਰ ਗਲੀ 'ਚ ਕ੍ਰਿਕਟ, ਹਾਸਾ, ਨਵੇਂ ਸੁਪਨੇ ਅਤੇ ਨਵੀਆਂ ਉਮੀਦਾਂ ਦਾ ਸ਼ੋਰ ਸੀ।